ਕੀ ਦੀਆਂ ਗੱਲਾਂ ਛੱਡੋ ਤੇ ਦਿਲ ਸਾਫ਼ ਹੋਣਾ ਚਾਹੀਦਾ ਮੁਰ ਮਚੋਲਿਆ ਪੂਰੇ ਬੇਲਤੀ ਕਰਦੀ ਆ ਕਿ ਕਿਸੇ ਦੀਤੀ ਪੁੱਤ ਜਾ ਪੈਣ ਨੂੰ ਕਿਸੇ ਦੇ ਨਾਲ ਵਿਆਹਣ ਤੋਂ ਪਹਿਲਾਂ ਉਸ ਘਰ ਦੇ ਵਿੱਚ ਉਸ ਘਰ ਦੇ ਪਰਿਵਾਰ ਦਾ ਸੁਭਾਅ ਤੇ ਉਸ ਕੁੜੀ ਦਾ ਜਾਂ ਬੁੱਡੇ ਦੇ ਪਰਿਵਾਰ ਦਾ ਤੇ ਬੁੱਡੇ ਦਾ ਸੁਭਾਅ ਰਾਏ ਤੇ ਵੀ ਇੱਕ ਕੀ ਫੇਰ ਉਹ ਦਿੱਸਤਾ ਕਿੱਜਾ ਉਹ ਰਸਤਾ ਚਾਰ ਚੁਕਤਾ ਬਦਲੇ ਚਾਹ ਛਾਪ ਦੇ ਬਦਲੇ ਵਿੱਚ ਕਿਸੇ ਦੇ ਦ쉐ੜੀ ਪੁੱਤ ਜਾਂ ਨੱਕਪੇ ਪੁੱਤ ਰਾਜਸਤਾ ਕਰਕੇ ਉਹ ਸਾਰੀ ਉਬਰ ਲੜਨ ਦਾੜ ਕੇ ਪਤੀ ਨਾਲ ਲੜਨ ਦਾੜ ਕੇ ਉਹਨਾਂ ਦੇ ਕੰਮੇ ਪਰਿਵਾਰ ਤੇ ਮਾਤਾ ਪਿਤਾ ਨਾਲ ਲਾੜ ਲਾੜ ਕੇ ਉਹ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੀ ਆ ਸਾਰੀ ਉਮਰ ਹਾਏ ਹਾਏ ਕਰਕੇ ਉਸ ਦੀ ਬਿੱਕਲ ਜਾਂਦੀ ਆ ਤੇ ਸਮਾਜ ਦੇ ਵਿੱਚ ਵੀ ਉਹ ਜ਼ਿੰਦਗੀ ਜਿਹੜੀ ਬਤੀਤ ਕਰਦੀ ਆ ਉਸ ਨੂੰ ਪਤਾ ਤੇ ਪ੍ਰਮਾਤਮਾ ਇਹੋ ਜਿਹੇ ਪਰਿਵਾਰਾਂ ਤੋਂ ਬੱਚ ਜਾਦੂ ਪਰਹੇਜ਼ ਕਰਵਾਉਂ ਮਹਾਰਾਜ ਹੱਥ ਦੇ ਕੇ ਬਚਾਉਣ ਬਚੋਲਿਆ ਤੋਂ ਜਿਹੜੇ ਬਚੋਲੇ ਇਸ ਤਰ੍ਹਾਂ ਕਰਦੇ ਆ ਵਾਹ ਬਚੋਲਿਆ ਪੂਰੇ ਬੇਵਤੀ ਕਰਦੀ ਆ ਇਹ ਲੜਕੀਆਂ ਦੇ ਕਿਸੇ ਪਰਿਵਾਰ ਦੇ ਧੀ ਪੁੱਤ ਨੂੰ ਕਦੇ ਵੀ ਇੰਜ ਥਾਪੇ ਰਾਪਸਾਇਆ ਜਾ ਜੇਕਰ ਮੇਰੀ ਗੱਲ ਚੰਗੀ ਲੱਗੀ ਹੋਵੇ ਤਾਂ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਇਹ ਤੁਹਾਡੇ ਤੇ ਡਿਪੈਂਡ ਹੈ